ਹਲਕਾ ਸਾਊਥ ਤੋਂ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦੇ ਦਿਸ਼ਾ ਨਿਰਦੇਸ਼ਾਂ ਅਤੇ ਆਪ ਆਗੂ ਬਲਬੀਰ ਸਿੰਘ ਭੋਲਾ ਦੀ ਅਗਵਾਈ ਹੇਠ ਤੇਤੀ ਫੁੱਟਾ ਰੋਡ ਵਿਖੇ ਉਜਵਲ ਯੋਜਨਾ ਦੀ ਲੋੜਵੰਦ ਪਰਿਵਾਰਾਂ ਨੂੰ ਗੈਸ ਸਿਲੰਡਰ ਵੰਡੇ ਗਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਦੱਸਿਆ ਕਿ ਬਾਹਰਲੇ ਰਾਜਾਂ ਤੋਂ ਆਏ ਹੋਏ ਮਜ਼ਦੂਰਾਂ ਭੈਣਾਂ ਭਰਾਵਾਂ ਨੂੰ ਅੱਜ ਅਸੀਂ ਉਜਵਲ ਯੋਜਨਾ ਤਹਿਤ ਗੈਸ ਸਿਲੰਡਰ ਤੇ ਚੁੱਲ੍ਹੇ ਵੰਡੇ ਨੇ, ਤਾਂ ਜੋ ਇਹ ਪਰਿਵਾਰ ਆਪਣੀ ਰੋਜ਼ੀ ਰੋਟੀ ਵਧੀਆ ਢੰਗ ਦੇ ਨਾਲ ਚਲਾ ਸਕਣ। ਉਹਨਾਂ ਕਿਹਾ ਕਿ ਜਿਹੜੇ ਲੋਕ ਇਸ ਸਕੀਮ ਤੋਂ ਵਾਂਝੇ ਰਹਿ ਗਏ ਨੇ, ਉਹਨਾਂ ਦੇ ਲਈ ਅੱਜ ਅਸੀਂ ਇੱਕ ਕੈਂਪ ਲਗਾਇਆ ਹੈ।
ਇਹ ਤੇਤੀ ਫੁੱਟਾ ਰੋਡ ਦੇ ਉੱਤੇ ਇੱਕ ਸੌ ਤੇਤੀ ਸਿਲੰਡਰ ਅਸੀਂ ਵੰਡ ਰਹੇ ਹਾਂ ਉਜਲਾ ਯੋਜਨਾ ਦੋ ਦੇ ਤਹਿਤ, ਕਿਉਂਕਿ ਸਾਡੇ ਵਲੰਟੀਅਰ ਨੇ ਗਲੀ ਗਲੀ ਜਾ ਕੇ ਲੋਕਾਂ ਦੇ ਵਿੱਚ ਦਫ਼ਤਰ ਮਤਲਬ ਫਾਰਮ ਭਰੇ ਆ। ਕੁਛ ਲੋਕ ਇੱਦਾਂ ਦੇ ਸੀ ਜਿਨ੍ਹਾਂ ਨੇ ਮੇਰੇ ਦਫ਼ਤਰ ਤੱਕ ਪਹੁੰਚ ਕੀਤੀ, ਅਸੀਂ ਉਹਨਾਂ ਦੇ ਫਾਰਮ ਭਰੇ ਆ। ਔਰ ਜਿਹੜਾ ਅੱਗੇ ਐਤਵਾਰ ਤੱਕ ਅਸੀਂ ਇੱਥੇ ਟੇਬਲ ਲਗਾ ਕੇ ਜਿਨ੍ਹਾਂ ਦੇ ਕਨੈਕਸ਼ਨ ਅੱਜ ਉਹਨਾਂ ਨੇ ਨਿਕਲੇ ਆਏ ਆ, ਉਹ ਵੰਡਣ ਤੋਂ ਬਾਅਦ ਜਿਹੜੀਆਂ ਸਾਡੀਆਂ ਭੈਣਾਂ ਰਹਿ ਜਾਣਗੀਆਂ, ਚਾਰ ਦਿਨ ਦਾ ਅਸੀਂ ਇੱਥੇ ਕੈਂਪ ਲਗਾਵਾਂਗੇ ਸੰਡੇ ਤੱਕ ਦਾ, ਔਰ ਉਹ ਇੱਥੇ ਆ ਕੇ ਫਾਰਮ ਭਰ ਕੇ ਆਪਣੇ ਸਿਲੰਡਰ ਲੈ ਸਕਦੇ ਆ। ਦੇਖੋ, ਇਹ ਇਹਨਾਂ ਚੀਜ਼ਾਂ ਦਾ ਜਿਹੜਾ ਮੈਂ ਅਪੀਲ ਕਰਦੀ ਹਾਂ ਜਿਹੜੇ ਸਾਡੇ ਦੂਜੇ ਰਾਜਾਂ ਤੋਂ ਆਏ ਹੋਏ ਸਾਡੇ ਮਜ਼ਦੂਰ ਸਾਥੀ ਨੇ ਕਿ ਉਹ ਉਹਨਾਂ ਦੀ ਲੁੱਟ ਦਾ ਸ਼ਿਕਾਰ ਨਾ ਹੋਣ, ਉਜਲਾ ਯੋਜਨਾ ਟੂ ਦੇ ਤਹਿਤ ਆਪਣੇ ਫਾਰਮ ਭਰਨ ਔਰ ਫਾਰਮ ਭਰ ਕੇ ਆਪਣੇ ਸਿਲੰਡਰ ਇੱਥੋਂ ਲੈਣ, ਜਾਂ ਉਹਨਾਂ ਦੀ ਇੱਛਾ ਦੇ ਮੁਤਾਬਕ ਸਿਲੰਡਰ ਮਿਲੇਗਾ, ਚਾਹੇ ਤਾਂ ਉਹ ਵੱਡਾ ਇੱਕ ਸਿਲੰਡਰ ਲੈ ਲੈਣ, ਚਾਹੇ ਛੋਟੇ ਦੋ ਲੈ ਲੈਣ।
ਮੈਡਮ, ਦੇਖਿਆ ਜਾ
ਇਹ ਦੇਸ਼ ਅੱਗੇ ਤਰੱਕੀ ਕਰ ਰਿਹਾ ਔਰ ਜਿੰਨੀਆਂ ਵੀ ਸਕੀਮਾਂ ਪ੍ਰਧਾਨ ਮੰਤਰੀ ਜੀ ਦੀਆਂ, ਜਿਹਦੇ ਤਹਿਤ ਦੋ ਹਜ਼ਾਰ ਸੋਲਾਂ ਤੋਂ ਜਿਹੜੀਆਂ ਬੇਟੀਆਂ ਕੋਲ ਗੈਸ ਕਨੈਕਸ਼ਨ ਨਹੀਂ ਸੀ, ਜਿਹੜੀਆਂ ਮੇਰੀਆਂ ਭੈਣਾਂ ਕੋਲ ਗੈਸ ਕਨੈਕਸ਼ਨ ਨਹੀਂ ਸੀ, ਜਿਹੜੀਆਂ ਮੇਰੀਆਂ ਮਾਵਾਂ ਕੋਲ ਗੈਸ ਕਨੈਕਸ਼ਨ ਨਹੀਂ ਸੀ, ਉਹਨਾਂ ਨੂੰ ਯੋਜਨਾ ਸ਼ੁਰੂ ਕੀਤੀ ਗਈ, ਜਿਹੜੀ ਕਿ ਦੋ ਹਜ਼ਾਰ ਤੇਈ ਦਸੰਬਰ ਤੱਕ ਆਉਂਦਿਆਂ ਆਉਂਦਿਆਂ ਦਸ ਕਰੋੜ ਦਾ ਅੰਕੜਾ ਸ਼ੁਰੂ ਕਰ ਗਈ। ਉਸ ਦਸ ਕਰੋੜ ਦੇ ਅੰਕੜੇ 'ਚ ਸਾਡੀ ਜਿਹੜੀ ਛੀਨਾ ਮੈਡਮ ਜੀ ਵਿਧਾਇਕ ਜੀ ਨੇ ਆਦਰਨੀਏ, ਉਹਨਾਂ ਨੇ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਸਾਰੇ ਕਨੈਕਸ਼ਨ ਵੰਡੇ। ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੀ ਟੀਮ ਦੇ ਨਾਲ ਇਸ ਇਲਾਕੇ ਵਿੱਚ ਜਿਹੜਾ ਕਿ ਪ੍ਰਵਾਸੀ ਬੇਟੀਆਂ ਦਾ ਵਾ, ਪ੍ਰਵਾਸੀ ਭਰਾਵਾਂ ਦਾ ਵਾ ਸਾਡਾ, ਜਿਨ੍ਹਾਂ ਬੇਟੀਆਂ ਐਲੀਜੀਬਲ ਸੀਗੀਆਂ, ਉਹਨਾਂ ਦੇ ਫਾਰਮ ਭਰੇ ਔਰ ਉਹਨਾਂ ਨੂੰ ਕਨੈਕਸ਼ਨ ਵੰਡੇ। ਉਸੇ ਸ਼੍ਰੰਖਲਾ 'ਚ ਹੁਣ ਜਦੋਂ ਪਚੱਤਰ ਲੱਖ ਕਨੈਕਸ਼ਨ ਦੁਬਾਰਾ ਪ੍ਰਧਾਨ ਮੰਤਰੀ ਜੀ ਨੇ ਕੋਟਾ ਦਿੱਤਾ, ਉਸੇ ਸ਼੍ਰੰਖਲਾ ਦੇ ਤਹਿਤ ਕੁਝ ਭੈਣਾਂ ਸਾਡੀਆਂ ਪਿਛਲੀਆਂ ਦੋ ਹਜ਼ਾਰ ਬਾਈ ਦੀਆਂ ਤੇ ਕੁਝ ਜਿਨ੍ਹਾਂ ਨੇ ਦੋ ਹਜ਼ਾਰ ਤੇਈ 'ਚ ਭਰੇ ਸੀ, ਜਿਹੜੇ ਅਸੀਂ ਭਾਰਤ ਸਰਕਾਰ ਨੂੰ ਪਾਸ ਹੋਣ ਲਈ ਭੇਜੇ ਸੀ, ਜਿਹੜੇ ਅੱਜ ਪਾਸ ਹੋ ਕੇ ਆ ਗਏ, ਉਹਨਾਂ ਦੇ ਵਿੱਚ ਅਸੀਂ ਅੱਜ ਦੋ ਸੌ ਛੇ ਸਿਲੰਡਰਾਂ ਦੇ ਕਨੈਕਸ਼ਨ ਅੱਜ ਵੰਡੇ ਜਾਣਗੇ ਹਮਾਰੇ ਜੋ ਹਲਕਾ ਹਲਕਾ ਸਾਊਥ ਮੇ।
ਹਲਕਾ ਹਲਕਾ ਦੱਖਣ।
Ludhiana Live ਦੇ ਲਈ ਠੀਕ ਹੈ ਜੱਟ ਦੀ ਰਿਪੋਰਟ।